ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ Bathinda ਤੋਂ ਜਸਕਰਨ ਸਿੰਘ। Bathinda ਦੇ ਅੰਦਰ ਅੱਜ ਫਿਰ ਰੈੱਡ ਅਲਰਟ ਜਿਹੜਾ ਉਹ ਜਾਰੀ ਹੋ ਚੁੱਕਾ ਹੈ। ਜੇ ਗੱਲ ਕਰੀਏ ਤਾਂ ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਆਪਸੀ ਸੰਬੰਧ ਨੇ, ਉਹ ਕਿਤੇ ਨਾ ਕਿਤੇ ਤਣਾਅਪੂਰਵਕ ਚੱਲ ਰਹੇ ਹਨ ਤੇ ਲਗਾਤਾਰ ਪਾਕਿਸਤਾਨ ਵੱਲੋਂ ਜਿਹੜੀ ਹੈ ਉਹ ਕੋਸ਼ਿਸ਼ ਆਪਣਾ ਹਰਕਤ ਵਰਤੀ ਜਾ ਰਹੀ ਹੈ ਅਤੇ ਉਸ ਵੱਲੋਂ ਲਗਾਤਾਰ ਇੰਡੀਆ ਦੇ ਉੱਤੇ ਜਿਹੜੇ ਹਮਲੇ ਕੀਤੇ ਜਾ ਰਹੇ ਨੇ। ਉਸ ਨੂੰ ਲੈ ਕੇ ਜਿੱਥੇ ਸਾਡੀਆਂ ਫੌਜਾਂ ਨੇ, ਉਹਨਾਂ ਵੱਲੋਂ ਵੀ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਲਗਾਤਾਰ। ਇਸ ਨੂੰ ਲੈ ਕੇ ਅੱਜ Bathinda ਦੇ ਅੰਦਰ ਜੇ ਆਪਾਂ ਗੱਲ ਕਰੀਏ, ਭਿੱਸੀਆਣਾ ਦੇ ਆਸੇ-ਪਾਸੇ ਨੇ ਜਿਹੜੇ ਦੋ ਬਲਾਸਟ ਦੀ ਆਵਾਜ਼ ਜਿਹੜੀ ਉਹ ਲੋਕਾਂ ਨੇ ਸੁਣੀ ਹੈ, ਜਿਸ ਨੂੰ ਲੈ ਕੇ Bathinda ਵੱਲੋਂ ਆਪਣਾ Bathinda ਪੁਲਿਸ ਵੱਲੋਂ ਜਿਹੜਾ ਰੈੱਡ ਅਲਰਟ ਨੂੰ ਦੇਖਦੇ ਹੋਏ ਚੈਕਿੰਗ ਜਿਹੜੀ ਉਹ ਵਧਾ ਦਿੱਤੀ ਗਈ ਹੈ। ਤੇ ਅਸੀਂ ਹੁਣ ਖੜੇ ਹਾਂ Bathinda ਦੇ ਕਿਲੀ ਨਿਹਾਲ ਸਿੰਘ ਵਾਲਾ ਚੌਂਕੀ ਦੇ ਨੇੜੇ, ਜਿੱਥੇ ਇਹ ਰਸਤਾ ਜਿਹੜਾ ਇਹ ਏਅਰਪੋਰਟ ਨੂੰ ਜਾਂਦਾ ਹੈ ਅਤੇ ਇਸ ਨੂੰ ਲੈ ਕੇ Bathinda ਪੁਲਿਸ ਵੱਲੋਂ ਜਿਹੜੀ ਹੈ ਇਹ ਆਪਣਾ ਚੈਕਿੰਗ ਜਿਹੜੀ ਉਹ ਵਧਾ ਦਿੱਤੀ ਗਈ ਹੈ। ਕੋਈ ਵੀ ਵਿਅਕਤੀ ਅਗਰ ਏਅਰ ਫੋਰਸ ਦੇ ਅੰਦਰ ਜਾਂਦਾ ਹੈ ਤਾਂ ਉਸ ਵਿਅਕਤੀ ਨੂੰ ਇੱਥੇ ਰੋਕ ਕੇ ਬਕਾਇਦਾ ਤੌਰ ਤੇ ਚੈਕਿੰਗ ਕੀਤੀ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਤਾਂ ਦੇਖ ਲਓ, ਪੁਲਿਸ ਵੱਲੋਂ ਬਕਾਇਦਾ ਤੌਰ ਤੇ ਹੁਣ ਇੱਕ ਗੱਡੀ ਆ ਰਹੀ ਹੈ, ਉਸ ਨੂੰ ਰੋਕਿਆ ਜਾ ਰਿਹਾ ਅਤੇ ਇਸ ਨੂੰ ਆਪਣਾ ਬਿਨਾਂ ਚੈਕਿੰਗ ਤੋਂ ਅੰਦਰ ਨਹੀਂ ਜਾਣ ਦਿੱਤਾ ਜਾਵੇਗਾ। ਪਹਿਲਾਂ ਇਹਨਾਂ ਦੇ I card ਵਗੈਰਾ ਬਕਾਇਦਾ ਤੌਰ ਤੇ ਚੈੱਕ ਕੀਤੇ ਜਾਂਦੇ ਆ ਅਤੇ ਉਸ ਤੋਂ ਬਾਅਦ ਹੀ ਅੰਦਰ ਜਾਣ ਦਿੱਤਾ ਜਾਂਦਾ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਭਾਵੇਂ ਕੋਈ ਏਅਰ ਫੋਰਸ ਦਾ ਆਪਣਾ ਮੁਲਾਜ਼ਮ ਹੋਵੇ, ਬਕਾਇਦਾ ਤੌਰ ਤੇ ਉਹਨਾਂ ਦੇ ਇਹ ਆਪਣਾ ਕਾਰਡ ਚੈੱਕ ਕਰਨ ਤੋਂ ਬਾਅਦ ਹੀ ਅੰਦਰ ਜਾਣ ਦਿੱਤਾ ਜਾਂਦਾ ਹੈ। ਲਗਾਤਾਰ ਜਿਹੜਾ ਨਾ ਹੁਣ ਆਪਣਾ Bathinda ਦੇ ਅੰਦਰ ਪੁਲਿਸ ਵੱਲੋਂ ਜਿਹੜਾ Bathinda ਪੁਲਿਸ ਵੱਲੋਂ ਚੈਕਿੰਗ ਜਿਹੜੀ ਉਹ ਵਧਾਈ ਗਈ ਹੈ ਤੇ ਇਸ ਨੂੰ ਲੈ ਕੇ ਜਿਹੜਾ ਇਹ ਅੱਜ ਫਿਰ Bathinda ਦੇ ਡਿਪਟੀ ਕਮਿਸ਼ਨਰ ਵੱਲੋਂ ਰੈੱਡ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ।